ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ,
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਮੰਡੀ।
ਠੀਕ ਆ ਬਾਈ।
ਇੱਧਰ ਪੱਖੋਂ ਕੈਂਚੀਆਂ।
ਮੋਬਾਈਲ ਨੰਬਰ ਬੋਲ ਦਿਓ।
82642 26630।
ਠੀਕ ਆ ਬਾਈ। ਬਾਈ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਈ ਹੈ ਡਾਕਟਰ, ਰਾਤ ਸੂਈ ਆ।
ਰਾਤ ਸੂਈ ਹੈ।
ਹਾਂ।
ਜੇਰ ਪੈ ਗਈ ਬਾਈ?
ਜੇਰ ਜਮਾ ਵੀਡੀਓ ਹੈਗੀ ਆਪਣੇ ਕੋਲੇ, ਸਾਰਾ ਸਾਫ ਆ ਜਮਾ ਜੇਰ ਜਦੋਂ ਤੋਂ।
ਠੀਕ ਆ।
3 ਕਿਲੋ ਬੋਲਾ ਰਾਤ ਕੱਢਤਾ ਸੀ ਤੇ 2.5-3 ਕਿਲੋ ਤੜਕੇ ਕੱਢਤਾ, 5-6 ਕਿਲੋ ਬੋਲਾ ਕੱਢਤਾ।
ਠੀਕ ਆ ਬਾਈ। ਠੀਕ ਆ ਬਾਈ।
ਯਾਨੀ ਕਿ
ਬੱਚਾ ਕੀ ਦੇਤਾ ਕਰਮਾਂ?
ਮਗਰ ਬੱਚਾ।
ਬੱਚਾ ਦੇ। ਠੀਕ ਆ ਬਾਈ।
ਹਾਂ, ਰਾਤ ਸੂਈ ਹੈ 8 ਵਜੇ, ਜਮਾ ਓਕੇ ਡਾਕਟਰ।
ਚਵਾਈ ਚੁਈ ਕਿਵੇਂ ਆਈ? ਓਕੇ ਹੈਗੀ।
ਹਾਂ।
ਠੀਕ ਆ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਗੁਲਾਬੀ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਬਾਈ ਕਹਿੰਦਾ ਨੰਬਰ 1। ਅਡਰ ਦੇਖੋ ਬਾਈ, ਹੁਣ ਚਵਾਈ ਸੁਬਾ ਕਰੀ ਵੀ ਇਹਦੀ?
ਹਾਂ, 3 ਕਿਲੋ ਬੋਲਾ ਕੱਢਿਆ ਵਾ ਡਾਕਟਰ।
ਤੇ ਹੁਣ ਟਾਈਮ ਜਿਹੜਾ 10:13 ਹੋ ਗਏ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਹਨਾ।
ਹਾਂ,
ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਵਧੀਆ ਤਿਆਰ ਕਰ ਲੂ।
ਥੋੜਾ।
ਤੋਰ ਦਿਓ ਬਾਈ। ਫੁੱਲ ਕੱਦ ਆ ਹਨਾ, ਫੁੱਲ ਕੱਦ ਆ, ਵੱਡੀ ਜਰਸੀ ਆ ਬਾਈ, ਫੁੱਲ ਕੱਦ ਆ, ਫੇਸ ਦਿਖਾਉਣਾ।
ਹਾਂ, ਵੱਡੀ ਜਰਸੀ ਆ। ਇਹ ਡਾਕਟਰ ਇੱਥੋਂ ਲੋਕਲ ਹੀ ਲਈ ਵੀ ਆ, 15-16 ਕਿਲੋ ਤੋਂ ਚੋਇਆ ਵਾ ਪਹਿਲੇ ਸੂਏ ਦੇ, ਦੂਜੇ ਸੂਏ ਸੂਈ ਆ ਹੁਣ।
ਠੀਕ ਆ। ਠੀਕ ਆ ਬਾਈ।
ਹਾਂ,
ਤੇ ਮੁੱਲ ਕੀ ਆ ਜਾਇਜ਼ ਆ ਫਿਰ?
ਮੁੱਲ ਡਾਕਟਰ 48,000 ਦਾ।
ਮਾਨਤਾਨ ਹੋ ਜੂ।
ਹਾਂ, ਮਾਣ ਤਾਣ ਹੋ ਜੂ।
ਠੀਕ ਆ। 48,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਫੁੱਲ ਕੱਦ ਕਾਠ ਵਾਲੀ ਆ, ਥਣ ਲੇਵਾ ਚੰਗਾ, ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਚੰਗੀ ਆ ਬਈ, ਬੱਚਾ ਵੀ ਮਗਰ ਬੱਚਾ ਹੈਗਾ ਬਈ। ਲੈ ਬਈ ਚਵਾਈ ਦਿਖਾਉਣੇ ਆ, ਚਵਾਈ ਬੜੀ ਚੰਗੀ ਆ ਹਨਾ। ਲੈ ਬੌਲੇ ਹੀ ਮਾਰਦੀ ਆ ਬਈ, ਬੌਲੇ ਚ ਹੀ ਆ ਜੇ ਬੜ।
ਹਾਂ, ਦਵਾਈ ਬਹੁਤ ਚੰਗੀ ਆ ਡਾਕਟਰ। ਹਾਂ ਯਾਰ, ਇਹ ਤਾਂ ਬੋਲੇ ਹੀ ਆ ਡਾਕਟਰ।
ਦੂਜਿਆਂ ਦੇ ਵੀ ਮਾਰਦੀ। ਲੈ ਬਈ ਚਵਾਈ ਚੁਈ ਪੂਰੀ ਚੰਗੀ ਆ, ਜਿਵੇਂ ਮਰਜ਼ੀ ਧਾਰਾ ਮਾਰੀ ਯਾਰ, ਕੋਈ ਚੱਕਰ ਹੀ ਨਹੀਂ, ਮਾਂ ਇਹਨਾਂ ਖੜੀ ਆ ਕਰਮ ਵਾਲੀ। ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੁੱਲ ਬਾਈ 48 ਕਿ 48,000 ਰੁਪਇਆ, ਮਾਨਤਾਨ ਹੋ ਜੂ ਹਨਾ।
ਹਾਂ, 48,000 ਮਾਣ ਤਾਣ ਹੋ ਜੂ। ਹਾਂ।
ਠੀਕ ਆ ਬਾਈ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।